ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ ਤੇ ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਤਹਿਸੀਲ ਰੋਡ ਦੇ ਉੱਤੇ ਜਿਹੜਾ ਕੰਪਲੇਨ ਸੈਂਟਰ ਬਣਿਆ ਹੋਇਆ ਹੈ। ਜੇ ਗੱਲ ਕਰੀਏ ਤਾਂ ਪਿਛਲੇ ਕਾਫੀ ਦਿਨਾਂ ਤੋਂ ਸ਼ਹਿਰ ਦੇ ਵਿੱਚ ਜਿਹੜੇ ਬਿਜਲੀ ਦੇ ਕੱਟ ਨੂੰ ਲੈ ਕੇ ਲੋਕਾਂ ਦੇ ਵਿੱਚ ਜਿਹੜਾ ਹੈ ਹਾਹਾਕਾਰ ਮਚਦਾ ਨਜ਼ਰ ਆਉਂਦਾ ਹੈ। ਰਾਤ ਦੇ ਹੁਣ ਜਿਹੜਾ 10:30 ਤੋਂ 11 ਵਜੇ ਦਾ ਟਾਈਮ ਹੈ ਔਰ ਬਿਜਲੀ ਬੋਰਡ ਦਾ ਜਿਹੜਾ ਕੰਪਲੇਂਟ ਸੈਂਟਰ ਬਣਿਆ ਹੋਇਆ ਹੈ, ਇੱਥੇ ਨਾ ਤਾਂ ਕੋਈ ਇੱਥੇ ਜਿਹੜਾ ਕਰਮਚਾਰੀ ਮੌਜੂਦ ਹੈ ਔਰ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਪਿਛਲੇ 3 ਦਿਨ ਤੋਂ ਲਗਾਤਾਰ ਅਸੀਂ ਪਰੇਸ਼ਾਨ ਹੋ ਰਹੇ ਹਾਂ। ਰਾਤ ਨੂੰ ਜਦੋਂ 3-3 ਵਜੇ ਲਾਈਟ ਚਲੀ ਜਾਂਦੀ ਹੈ ਤਾਂ ਸਾਡੇ ਬੱਚੇ ਜਿਹੜੇ ਨੇ ਰਾਤ ਨੂੰ ਉੱਠ ਕੇ ਪਰੇਸ਼ਾਨ ਹੁੰਦੇ ਨੇ। ਬਾਕੀ ਅਸਲੀਅਤ ਦੇ ਵਿੱਚ ਗੱਲ ਹੈ, ਕਿਉਂਕਿ ਜਦੋਂ ਬਿਜ਼ਨਸਮੈਨ ਲੋਕ ਹਰ ਕੋਈ ਜਿਹੜਾ ਦਿਹਾੜੀ ਟੱਪਾ ਕਰਕੇ ਸਾਰਾ ਦਿਨ ਦਾ ਥੱਕਿਆ ਟੁੱਟਿਆ ਰਾਤ ਨੂੰ ਘਰ ਪਹੁੰਚਦਾ ਹੈ, ਜਦੋਂ ਅੱਗੇ ਰਾਤ ਨੂੰ ਲਾਈਟ ਨਾ ਹੋਵੇ ਤਾਂ ਇਹ ਚੀਜ਼ ਤੁਸੀਂ ਵੀ ਸਾਰੇ ਸਮਝਦਾਰ ਹੋ ਕੀ ਹਾਲਾਤ ਜਿਹੜੇ ਨੇ ਘਰ ਦੇ ਵਿੱਚ ਬਣਦੇ ਨੇ। ਅੱਜ ਲਗਾਤਾਰ ਜਿਹੜਾ ਇੱਕ ਹਫ਼ਤਾ ਹੋ ਚੁੱਕਿਆ, ਸ਼ਹਿਰ ਦੇ ਵਿੱਚ ਲਗਾਤਾਰ ਜਿਹੜੇ ਨੇ ਕੱਟ ਲੱਗਣੇ ਸ਼ੁਰੂ ਹੋ ਚੁੱਕੇ ਨੇ। ਲੋਕਾਂ ਦੀ ਜਿਹੜੀ ਜਾਨ ਹੈ ਲਗਾਤਾਰ ਮੁੱਠੀ ਦੇ ਵਿੱਚ ਆ ਚੁੱਕੀ ਹੈ, ਪਰ ਪ੍ਰਸ਼ਾਸਨ ਨੂੰ ਇਸ ਪਾਸੇ ਜ਼ਰੂਰ ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਲੋਕਾਂ ਦੇ ਜਿਹੜਾ ਇਸ ਟਾਈਮ ਮਨ ਦੇ ਵਿੱਚ ਕਿਤੇ ਨਾ ਕਿਤੇ ਭੜਾਸ ਜਿਹੜੀ ਹੈ ਮੌਜੂਦਾ ਸਰਕਾਰ ਦੇ ਖਿਲਾਫ ਵੀ ਦੇਖਣ ਨੂੰ ਮਿਲਦੀ ਨਜ਼ਰ ਆਉਂਦੀ ਹੈ। ਅਸੀਂ ਵੀ ਅਪੀਲ ਕਰਾਂਗੇ ਕਿ ਮੰਤਰੀ ਸਾਹਿਬ, ਤੁਸੀਂ ਵੀ ਇਸ ਪਾਸੇ ਜ਼ਰੂਰ ਧਿਆਨ ਦਿਓ, ਕਿਉਂਕਿ ਸ਼ਹਿਰ ਦੇ ਲੋਕ ਜਿਹੜੇ ਨੇ ਲਗਾਤਾਰ ਖਫਾ ਹੁੰਦੇ ਵੀ ਦਿਖਾਈ ਦਿੰਦੇ ਨੇ। ਉਹਨਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਜਿਹੜਾ ਆਪੀ ਜ਼ੁਬਾਨੀ ਜਿਹੜਾ ਸੁਣ ਸਕਦੇ ਹੋ ਕਿੰਨਾ ਕੁ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਰੋਸ ਪਾਇਆ ਜਾ ਰਿਹਾ ਹੈ। ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਪੰਕਜ ਹੈ ਜੀ।
ਪੰਕਜ ਜੀ, ਕੀ ਦਿੱਕਤ ਕੀ ਆ ਰਹੀ ਹੈ ਵੀ ਜਿਹੜੇ ਤੁਸੀਂ ਉਰੇ ਬਿਜਲੀ ਬੋਰਡ ਦੇ ਬਾਹਰ ਖੜੇ ਹੋ?
ਦਿੱਕਤ ਤਾਂ ਇਹ ਹੈ ਪ੍ਰਿੰਸ ਜੀ, ਮਤਲਬ 3-4 ਦਿਨ ਹੋ ਗਏ ਲਗਾਤਾਰ ਫੇਸ ਉੱਡ ਰਿਹਾ ਸਾਡਾ ਇੱਧਰ ਕ੍ਰਿਸ਼ਨਾ ਬਸਤੀ ਦਾ, ਗੰਦੇ ਨਾਲੇ ਕੋਲ ਜਿਹੜਾ ਟਰਾਂਸਫਾਰਮਰ ਹੈ। ਤੇ ਪਰਸੋਂ ਵੀ ਅਸੀਂ 2:45 ਵਜੇ ਠੀਕ ਕਰਵਾ ਕੇ ਗਏ ਹਾਂ, ਘੱਟੋ ਘੱਟ ਘੰਟਾ ਡੇਢ ਘੰਟਾ ਸਾਨੂੰ ਉੱਥੇ ਪਰੇਸ਼ਾਨ ਹੋਏ ਹਾਂ ਅਸੀਂ। ਕੱਲ੍ਹ ਵੀ ਕਰਾ ਕੇ ਗਏ ਹਾਂ ਔਰ ਅੱਜ ਵੀ ਅਸੀਂ ਖੜੇ ਹਾਂ। ਅੱਜ ਤੋਂ 15-20 ਦਿਨ ਪਹਿਲਾਂ ਵੀ ਅਸੀਂ ਹੋ ਕੇ ਗਏ ਹਾਂ, ਘੱਟੋ ਘੱਟ 2-3 ਘੰਟੇ ਉਸ ਟਾਈਮ ਲੱਗੇ ਨੇ ਸਾਡੇ।
3 ਦਿਨ ਤੋਂ ਹੀ ਲਗਾਤਾਰ ਦਿੱਕਤ ਆ ਰਹੀ ਹੈ?
ਲਗਾਤਾਰ ਜੀ।
ਕੋਈ ਜਦੋਂ ਬਿਜਲੀ ਬੋਰਡ ਦੇ ਠੀਕ ਕਰਨ ਆਉਂਦੇ ਨੇ, ਕੋਈ ਗੱਲਬਾਤ ਕਰਦੇ ਨੇ ਇਦਾਂ ਦੀ ਕੁਝ ਵੀ ਕੀ ਦਿੱਕਤ ਕੀ ਹੈ?
ਬਿਜਲੀ ਬੋਰਡ ਦੇ ਜਦੋਂ ਮੁਲਾਜ਼ਮ ਆਉਂਦੇ ਨੇ, ਉਹ ਸਾਨੂੰ ਬੜਾ ਰਫਲੀ ਬੋਲਦੇ ਨੇ, ਮਤਲਬ ਕਹਿੰਦੇ ਨੇ ਪੌੜੀ ਲਿਆਓ, ਜਲਦੀ ਲਿਆਓ, ਇਸ ਤਰ੍ਹਾਂ ਦੇ ਸਵਾਲ ਜਵਾਬ ਕਰਦੇ ਨੇ। ਹੁਣ ਇੱਕੋ ਦਮ ਸਾਨੂੰ ਕਿੱਥੇ ਮਤਲਬ ਇਸ ਚੀਜ਼ ਦਾ ਅਰੇਂਜਮੈਂਟ ਹੁੰਦੀ ਹੈ ਸਾਡੇ ਕੋਲ, ਮਤਲਬ ਪੌੜੀ ਇੰਨੀ ਲੰਬੀ ਪੌੜੀ ਹੋਏਗੀ। ਕੱਲ੍ਹ ਵੀ ਸਾਡੇ ਕੋਲ ਆਏ ਨੇ, ਕਹਿੰਦੇ ਜਿਹੋ ਜਿਹਾ ਸਾਡਾ ਕੰਮ ਹੋ ਗਿਆ, ਮਤਲਬ ਹੋ ਗਿਆ, ਜੇ 5-10 ਮਿੰਟ ਚੱਲੀ ਤਾਂ ਚੱਲੀ ਲਾਈਟ, ਨਹੀਂ ਤਾਂ ਖਰਾਬ ਵੀ ਹੋ ਸਕਦੀ ਹੈ। ਇਹ ਸਵਾਲ ਜਵਾਬ ਸੀ ਇਹਨਾਂ ਦੇ ਮੁਲਾਜ਼ਮਾਂ ਦਾ।
ਇਹਨਾਂ ਦੇ ਮੁਲਾਜ਼ਮਾਂ ਦਾ ਕਹਿਣਾ ਸੀ। ਕਿੰਨੇ ਕੁ ਵਜੇ ਦੀ ਗੱਲਬਾਤ ਹੈ ਇਹ ਕੁਝ?
ਇਹ ਆਈਡੀਆ 10:30, 11 ਵਜੇ ਦਾ ਟਾਈਮ।
10:30, 11 ਵਜੇ ਦੀ ਗੱਲਬਾਤ, ਠੀਕ ਹੈ। ਸ਼ੁਰੂ।
ਹਾਂਜੀ, ਬਾਹਮਣਾ ਪੱਤੀ 'ਚ ਪਰਸੋਂ ਦੀ ਲਾਈਟ ਨਹੀਂ ਆ ਰਹੀ। ਤੇ ਜੇ ਲਾਈਟ ਛੱਡਦੇ ਨੇ ਤੇ ਕਿਹਦੀ ਫਰਿੱਜ ਉੱਡ ਗਈ, ਕਿਤੇ ਕੂਲਰ ਉੱਡ ਗਏ। ਤੇ ਕਦੀ ਸਾਨੂੰ ਕਹਿੰਦੇ ਨੇ ਅਸੀਂ ਫੋਨ ਹੀ ਨਹੀਂ ਚੱਕਦੇ। ਜੇ ਫੋਨ ਚੱਕਣਗੇ ਤੇ ਅੱਗੋਂ ਉਲਟ ਪੁਲਟ ਬੋਲੀ ਜਾਂਦਾ। ਕਹਿੰਦਾ ਲੈ ਅਸੀਂ ਨਹੀਂ ਆ ਸਕਦੇ, ਅਸੀਂ ਤੇ ਕਿਤੇ ਗਏ ਆ।
ਸਾਡੇ ਮੁਲਾਜ਼ਮ ਤੇ ਕਹਿੰਦੇ ਹਾਂ ਵੀ ਹੜਤਾਲ ਤੇ ਨੇ। ਦੇ ਵਿੱਚ ਲਾਈਟ ਨਹੀਂ ਆ ਰਹੀ ਪਰਸੋਂ ਦੀ। ਜੇ ਲਾਈਟ ਆਉਂਦੀ ਏ, ਘੱਟ ਵੱਧ ਆਉਂਦੀ ਏ, ਤੇ ਹਾਂ ਵੀ ਜੇ ਲਾਈਟ ਛੱਡਦੇ ਨੇ ਤਾਂ ਕਿਸੇ ਦਾ ਕੂਲਰ ਸੜ ਜਾਂਦਾ, ਕਿਸੇ ਦੀ ਫਰਿੱਜ ਸੜ ਜਾਂਦੀ ਏ। ਜੇ ਇੱਥੇ ਆਏ ਆ, ਇੱਥੇ ਕਹਿੰਦੇ ਜੀ ਸਾਡੇ ਤਾਂ ਮੁਲਾਜ਼ਮ ਹੀ ਹਾਂ ਵੀ ਸਾਰੇ ਹੜਤਾਲ ਤੇ ਨੇ, ਇੱਥੇ ਕੋਈ ਵੀ ਨਹੀਂ ਹੈਗਾ ਇਸ ਟਾਈਮ।
ਅਸੀਂ ਆ ਕੇ ਇਹਨਾਂ ਨੂੰ ਕਿਹਾ, ਹਾਂ ਵੀ ਜੇਈ ਨੂੰ ਫੋਨ ਕੀਤਾ, ਜੇਈ ਅੱਗੋਂ ਜਵਾਬ ਉਲਟ ਦਿੰਦਾ ਸਾਨੂੰ, ਕਹਿੰਦਾ ਜੀ ਅਸੀਂ ਕੀ ਕਰੀਏ।
ਕੌਣ ਜੇਈ ਕਹਿੰਦਾ ਇਹ ਚੀਜ਼?
ਹਾਂ, ਕਹਿੰਦਾ ਜੀ ਸਾਡੇ ਤਾਂ ਮੁਲਾਜ਼ਮ ਹੀ ਅਜੇ ਹੜਤਾਲ ਤੇ ਨੇ।
ਕੀ ਕੀ ਮੰਗ ਕੀ ਕਰਨਾ ਚਾਹੁੰਦੇ ਤੁਸੀਂ?
ਅਸੀਂ ਤਾਂ ਮੰਗ ਇਹੀ ਕਰਨਾ ਚਾਹੁੰਦੇ ਆ ਜੀ, ਸਾਡੀ ਲਾਈਟ ਆਵੇ। ਹਾਂ ਵੀ ਸਾਡੇ ਛੋਟੇ ਛੋਟੇ ਬੱਚੇ ਨੇ ਜਿਹੜੇ ਸਾਡੇ ਮੱਛਰ 'ਚ ਮਰਦੇ ਪਏ ਨੇ ਬੱਚੇ।
ਨੰਬਰ ਬੰਦ ਨੇ ਜੀ।
ਇਹ ਉਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਕੰਪਲੇਨ ਸੈਂਟਰ ਹੈ, ਰਾਤ ਨੂੰ 11 ਵਜੇ ਦਾ ਟਾਈਮ ਹੈ ਔਰ ਇੱਥੇ ਲੋਕ ਖੜੇ ਨੇ, ਪਰ ਕੋਈ ਵੀ ਜਿਹੜਾ ਵਿਅਕਤੀ ਹੈ ਉਰੇ ਮੌਜੂਦ ਨਹੀਂ ਹੈ। ਕੁਰਸੀ ਜਿਹੜੀ ਹੈ ਖਾਲੀ ਦੇਖਣ ਨੂੰ ਮਿਲਦੀ ਨਜ਼ਰ ਆਉਂਦੀ ਹੈ, ਪਰ ਹਾਲਾਤ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕੀ ਜਿਹੜੇ ਇੱਥੇ ਦੇ ਬਣ ਚੁੱਕੇ ਨੇ।